ਸਾਸਤਰੀ ਕਾਲ ਸਾਸਤਰੀ ਕਾਲ ਫਿਲਮ ਕੀਤੀ ਮੜ ਕੇ ਗਾਇਬ ਹੋ ਗਈ ਮੜ ਕੇ ਨਹੀਂ ਮਿਲੀ ਦੇ ਕਿੰਦੀ ਖਰਾਬ ਮੈਂ ਜਸਟ ਮੈਂ ਜਸਟ ਦੇਖਿਆ ਜੀਪ ਦੋ ਸਾਂਝ ਲਾਈਵ ਮੈਂ ਕਿਹਾ ਮੈਂ ਜਾਣੀ ਹੁਣੇ ਮੈਂ ਨਾ ਕਿ ਹੱਟੀ ਸੀਗੀ ਨਹੀਂ ਕੋਈ ਹੈਲੋ ਨਹੀਂ ਕੋਈ ਹਾਈ ਨਹੀਂ ਵਾ ਫਿਲਮ ਕੀਤੀ ਤੇ ਬਸ ਗਏ ਨਾ ਠੀਕ ਆ ਹੈਲੋ ਹਾਈ ਹੈਲੋ ਹਾਈ ਉਹਨਾਂ ਨੂੰ ਕਰੀਦੀ ਆ ਜਿੰਨਾ ਫਾਰਮੈਲਿਟੀ ਹੁੰਦੀ ਆ ਆਪਾਂ ਸਿੱਧਾ ਹਾਂ ਤੇ ਫੇਰ ਸਿੱਧੀ ਹੈਲੋ ਹੈ ਕਰ ਲੈਣੀ ਸੀ ਅੱਛਾ ਹੈਲੋ ਕਿਵੇਂ ਹੋ ਸ਼ਾਬਾਸ਼ ਸ਼ਾਬਾਸ਼ ਠੀਕ ਹੋ ਤੁਸੀਂ ਹਾਂ ਮੈਂ ਠੀਕ ਹਾਂ ਤੁਸੀਂ ਕਿੱਦਾਂ ਠੀਕ ਹੋ ਬਸ ਵਧੀਆ ਵਧੀਆ ਠੀਕ ਹੈ ਨਵੀਂ ਫਿਲਮ ਦੀ ਤਿਆਰੀ ਹੋ ਗਈ ਹਾਂ ਜੀ ਉੱਥੋਂ ਹੀ ਆਈਆਂ ਜਸਟ ਹੁਣੇ ਬਾਥ ਲੈ ਕੇ ਹਟੀ ਬੁਰਾ ਹਾਲ ਮੈਂ ਕਿਹਾ ਦਿਲਜੀਤ ਤੁਸਾਨ ਜੀ ਲਾਈਵ ਅੱਛਾ ਚਲੋ ਜੀ ਇੱਕ ਲਿਖ ਕੇ ਹੁੰਨੀ ਆ ਕੁਝ ਹਾਏ ਹਾਏ ਹੋਰ ਤੁਸੀਂ ਠੀਕ ਹੋ ਸੇਠ ਠੀਕ ਹੈ ਸੇਠ ਤਾਂ ਵਧੀਆ ਇਨਰ ਸਾਈਡ ਠੀਕ ਚੜਦੀ ਕਲਾ ਹਾਂ ਜੀ ਵੈਰੀ ਗੁੱਡ ਵੀ ਪ੍ਰਾਊਡ ਆਫ ਯੂ ਨੈਕਸਟ ਫਿਲਮ ਮੇਰੇ ਨਾਲ ਕਰਨੀ ਪੂਰਾ ਪੂਰਾ ਰੈਡੀ ਪੂਰਾ ਰੈਡੀ ਤੈਨੂੰ ਪਤਾ ਨਾ ਤੂੰ ਕੀ ਬਣੀ ਹੈ ਹਾਂ ਹਾਂ ਦੱਸੀਦਾ ਦੱਸੀਦਾ ਤੂੰ ਦੱਸ ਦਿੰਦੀ ਨਹੀਂ ਦੱਸੀਂ ਨਹੀਂ ਦੱਸ ਵੈਰੀ ਗੁੱਡ ਹੋਰ ਕੀ ਖਾਦਾ ਪੀਤਾ ਹਲੇ ਕੁਛ ਨਹੀਂ ਖਾਦਾ ਪੀਤਾ ਹਲੇ ਘਰੇ ਆਈ ਆ ਹੁਣ ਮੈਂ ਰੋਟੀ ਖਾਉਂਗੀ ਪਰ ਪਹਿਲਾਂ ਗ੍ਰੀਨ ਕਿੰਨੀ ਕਿੰਨੇ ਝੂਠ ਰੋਟੀ ਤਾਂ ਖਾਂਦੀ ਨਹੀਂ ਮੈਨੂੰ ਤੇਰਾ ਪਤਾ ਨਾ ਪਰ ਹੁਣ ਖਾਣੀ ਪੈਣੀ ਉਹ ਦੰਜੀ ਨੀ ਬੱਸ ਖਾਣ ਤੋਂ ਬਿਨਾਂ ਪਤਾ ਤੇਰਾ ਸਿਰਫ ਓਨਲੀ ਐਪਲ ਯੂ ਈਟ ਕੀ ਖਾਣੇ ਮੇਰਾ ਕੀ ਖਾਜੀ ਤੇ ਮੁੰਡਰਾ ਪਤਾ ਕੀ ਖਾਣਨੀ ਆ ਮੈਂ ਓਨਲੀ ਐਪਲ ਖਾਂਦੀ ਹਾਂ ਤੂੰ ਬੱਸ ਨਹੀਂ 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 ਮੈਂ ਅ ਰੋਟੀ ਖਾਣੀ ਆ ਬਟ ਮੈਂ ਸਟ੍ਰੈਸ ਈਟਿੰਗ ਕਰਦੀ ਆ ਸਟ੍ਰੈਸ ਈਟਿੰਗ ਹੈ ਇਹ ਕੌਣ ਆ ਗਿਆ ਹੋਂ ਸਟ्रेस ਸੈਟਿੰਗ ਬੰਬੇ ਜਾ ਕੇ ਤੇ ਬ੍ਰੇਕ ਤੇ ਆ ਗਏ ਮੈਨੂੰ ਮੈਨੂੰ ਵੀ ਦੱਸ ਆ ਗੱਲ ਕੀ ਜਿੱਦਾਂ ਬਹੁਤ ਜ਼ਿਆਦਾ ਜਦੋਂ ਕੰਮ ਕਰੀਦਾ ਵਾ ਨਾ ਤੇ ਰਾਤ ਨੂੰ ਹ ਹੁੰਦਾ ਕਿ 버ਗਰ ਖਾ ਲੋ ਜਾਂ ਕੁਛ ਖਾ ਲੋ ਇਦਾਂ ਦੀ 버ਗਰ ਖਾ ਲੈਂਦੀ ਆ ਹਾਂ ਜਿੰਨਾ ਤੂੰ ਮੈਂ ਜਾਣਦਾ ਤੂੰ ਸਿਹਤ ਦਾ ਬਹੁਤ ਧਿਆਨ ਰੱਖਦੀ ਖਾਂਦੀ ਤਾਂ ਕੋਈ ਨਹੀਂ ਆ ਐਕਸਚੇਂਜ ਨਹੀਂ ਕਰਦੀ ਵੈਸਾ ਰਿਲੇਸ਼ਨਸ਼ਿਪ ਤੂੰ ਖਾਂਦੀ ਰਹੀ ਮੈਨੂੰ ਪਤਾ ਚਲੋ ਇਹ ਵੀ ਮੰਨ ਲੈਨੇ ਤੁਸੀਂ ਕੀ ਪੀ ਜਾਂਦੇ ਸਮੂਦੀ ਮੈਂ ਸਵੇਰੇ ਸਵੇਰੇ ਅੱਜ ਮੈਂ ਆਪ ਹੀ ਬਣਾਉਣੀ ਹੁੰਦੀ ਸਮੂਦੀ ਬਣਾ ਕੇ ਪੀਂਦੇ ਆ ਮੈਂ ਹੈਲਥੀ ਸਿਸਟਮ ਸਹੀ ਕਰੇ ਕੋ ਸਹੀ ਕਰੇ ਮੇਰੀ ਮੰਮੀ ਮੇਰੇ ਮਾਸੀ ਮੇਰੇ ਮੰਮੀ ਨਾਲ ਰਹਾ ਅੰਮਾ 2 ਮਿੰਟ ਆਇਓ ਸੱਸ ਜੀ ਸੱਸ ਜੀ ਜੀ ਪੈਰੀ ਪੈਣਾ ਜੀ ਸੱਸ ਜੀ ਕੀ ਆਪ ਬੇਟਾ ਕੁੜੀ ਤੁਹਾਡੀ ਸ਼ਾਹੀ ਪਈ ਆ ਸਾਨੂੰ ਬਹੁਤ ਮਾਣ ਆ ਤੁਹਾਡੇ ਵਾਸਤੇ ਸਾਨੂੰ ਤੁਹਾਡੇ ਤੇ ਬਹੁਤ ਮਾਣ ਆ ਸਾਡਾ ਬੇਟਾ ਸ਼ਾਇਆ ਆ ਅ ਸਾਨੂੰ ਸੱਚੀ ਮਾਣਾ ਮਤਲਬ ਸ਼ਹਨਾਜ਼ ਨੇ ਬਹੁਤ ਮਿਹਨਤ ਕੀਤੀ ਆ ਕਿੱਥੋਂ ਲੈ ਕੇ ਸਟਾਰਟ ਕੀਤਾ ਤੇ ਅੱਜ ਸ਼ਹਨਾਜ਼ ਦਾ ਨਾਮ ਸਾਰੀ ਦੁਨੀਆ ਜਾਣਦੀ ਹੈ ਸੋ ਸਾਨੂੰ ਸਾਰਿਆਂ ਨੂੰ ਬਹੁਤ ਮਾਣ ਸਪੈਸ਼ਲੀ ਕੁੜੀਆਂ ਕਰਕੇ ਕਿਉਂਕਿ ਕੁੜੀਆਂ ਲਈ ਬਹੁਤ ਹਾਰਡ ਆ ਇਹ ਫੀਲਡ ਵੈਸੇ ਵੀ ਸਾਰੇ ਫੀਲਡ ਕੁੜੀਆਂ ਲਈ ਬਹੁਤ ਹਾਰਡ ਹੁੰਦੇ ਆ ਸਾਡੇ ਉਨਾ ਵਧੀਆ ਐਟਮੋਸਫੇਅਰ ਨਹੀਂ ਹੁੰਦਾ ਹਰ ਇੱਕ ਜਗ੍ਹਾ ਕਿ ਕੁੜੀ ਉਹਨਾਂ ਗਰੋ ਕਰ पाए ਤੇ ਮੁੰਡਿਆਂ ਲਈ ਤਾਂ ਚਲੋ ਠੀਕ ਆ ਮੁੰਡੇ ਤੁਰੇ ਫਿਰਦੇ ਰਹਿੰਦੇ ਮਾਣਾ ਪਰ ਕੁੜੀਆਂ ਲਈ ਬਹੁਤ ਤੁਹਾਡੀ ਖੁਸ਼ੀ ਹੋਈ ਨਾ ਤੁਸੀਂ ਮੇਰੇ ਨਾਲ ਗੱਲ ਕੀਤੀ ਆ ਹਾਂ ਨਹੀਂ ਨਹੀਂ ਮੈਂ ਬਸ ਰਵੇਲਾ ਕਹਿਣਾ ਚਾਹੁੰਦਾ ਜੀ ਤੁਹਾਨੂੰ ਕਿ ਅਸੀਂ ਬਹੁਤ ਮਾਣ ਕਰਦੇ ਹਾਂ ਸ਼ਨਾਸ ਤੇ ਤੇ ਸ਼ਨਾਸ ਨੇ ਬਹੁਤ ਮਿਹਨਤ ਕੀਤੀ ਆ ਔਰ ਜਿਸ ਸਰਕਮਸਟੈਂਸ ਜੋ ਲੰਕੇ ਹੋ ਇਸ ਜਗ੍ਹਾ ਤੇ ਪਹੁੰਚੀ ਆ ਸਾਨੂੰ ਪ੍ਰਾਊਡ ਆ ਉਸ ਤੇ ਤੇ ਤੁਹਾਨੂੰ ਵੀ ਇਸ ਗੱਲ ਦੀ ਬਹੁਤ-ਬਹੁਤ ਮੁਬਾਰਕਾਂ ਥੈਂਕ ਯੂ ਥੈਂਕ ਯੂ ਚਲੋ ਕਰੋ ਤੇ ਗੱਲਾਂ ਕਰੋ ਬਹੁਤ ਸੇ ਟਾਟਾ ਟਾਟਾ ਟੇਕ ਕੇਅਰ ਆਫ ਯਰਸੈਲਫ ਧਿਆਨ ਰੱਖੋ ਆਪਣਾ ਬਾਏ ਬਾਏ ਸੱਸਿਕਾ